ਪੰਜਾਬ ਹਰਿਆਣਾ ਰਾਜਸਥਾਨ ਦੇ ਵਿੱਚ ਬੈਠੇ ਕਿਸਾਨ ਦੋਸਤੋ ਅੱਜਕੱਲ ਦੋਇ ਤਿੰਨੇ ਸਟੇਟਾਂ ਹੜ੍ਹਾਂ ਨਹੀਂ ਮਾਰ ਚਲ ਰਹੀਆਂ ਨੇ ਤੇ ਨਸੀਬਤ ਦੇ ਵਿੱਚ ਬਹੁਤ ਭਰਾ ਨੇ ਪਰੰਤੂ ਮੈਂ ਸਮਝਦਾ ਵੀ ਪੰਜਾਬੀ ਨੇ ਛੋਟੇ ਹੌਸਲੇ ਵਾਲੇ ਨਹੀਂ ਵੀ ਖੇਤੀ ਅਸੀਂ ਡਰ ਜੀ ਜਾਂ ਝੁਕ ਜੀ ਮੈਂ ਤੇ ਮੇਰੀ ਟੀਮ ਵੱਲੋਂ ਅੱਜ ਤੁਹਾਨੂੰ ਇੱਕ ਜ਼ਰੂਰੀ ਸੁਨੇਹਾ ਦੇਣਾ ਚਾਹੁੰਦਾ ਕਿ ਬੇਸ਼ੱਕ ਜਿੰਨੀ ਦੇਰ ਪਾਣੀ ਹੈ ਉਨੀ ਦੇਰ ਵੱਖਰੀ ਤਰ੍ਹਾਂ ਦੀ ਮਦਦ ਦੀ ਲੋੜ ਹੈ ਤੇ ਜਦੋਂ ਪਾਣੀ ਉੱਤਰ ਕੇ ਅਸਲ ਮਦਦ ਦੀ ਉਦੋਂ ਲੋੜ ਪੂਰ ਕਿਉਂਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਆਉਣੀਆਂ ਨੇ ਸਾਡੇ ਪੂਰਾ ਜਿਹੜਾ ਬਿਜਲੀ ਸਿਸਟਮ ਹੈ ਕਿਸਾਨਾਂ ਦਾ ਘਰਾਂ ਦਾ ਪਾਣੀ ਚੜੁੱਬਿਆ ਹੋਇਆ ਹੈ ਬਾਅਦ ਦੇ ਵਿੱਚ ਜਦੋਂ ਅਸੀਂ ਉਹਨੂੰ ਦੁਬਾਰਾ ਚਾਲੂ ਕਰਨਾ ਤਾਂ ਬੜੀ ਤਰ੍ਹਾਂ ਦੀਆਂ ਉਕੜਾਂ ਸਕਦੀਆਂ ਨੇ ਤੇ ਚਲੋ خیر ਅਸੀਂ ਇਹ ਕੁਝ ਹੋਰ ਨਹੀਂ ਕਰ ਸਕਦੇ ਤਾਂ ਟਕਟਕ ਇਸ ਕੰਮ ਦੇ ਵਿੱਚ ਤੁਹਾਡਾ ਅਸੀਂ ਦੁੱਖ ਜ਼ਰੂਰ ਬਣਾ ਸਕਦੇ ਹਾਂ ਕਿਸੇ ਵੀ ਕਿਸਮ ਦੀ ਜਿਹੜੀ ਪਾਣੀ ਚ ਡੁੱਬੀ ਹੋਈ ਚੀਜ਼ ਹੈ ਉਹਨੂੰ ਛੇੜਨ ਤੋਂ ਪਹਿਲਾਂ ਚਲਾਉਣ ਤੋਂ ਪਹਿਲਾਂ ਕਿਸੇ ਵੀ ਕਿਸਮ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਸਾਨੂੰ ਸੰਪਰਕ ਕਰੋ ਜਿੱਥੇ ਕਿਤੇ ਪਿੰਡਾਂ ਦੀਆਂ ਪੰਚਾਇਤਾਂ ਚ ਹੋਣਗੀਆਂ ਅਸੀਂ ਪਿੰਡਾਂ ਤੱਕ ਵੀ ਅਪਰੋਚ ਕਰਾਂਗੇ ਚਾਹੇ ਤੁਹਾਡੀਆਂ ਮੋਟਰਾਂ ਨੇ 스타ਟਰ ਨੇ ਜਾਂ ਕੋਈ ਹੋਰ ਬਿਜਲੀ ਦੀ ਜਿਹੜੀ ਇੰਸਟਾਲੇਸ਼ਨ ਹੈ ਜਿਹਦੇ ਨਾਲ ਕੋਈ ਹੋਰ ਜਾਨ ਮਾਲ ਦਾ ਖਤਰਾ ਨਾ ਖੜਾ ਹੋ ਜੇ ਜਾ ਸਾਡਾ ਮਾਲੀ ਨੁਕਸਾਨ ਨਾ ਹੋ ਜੇ ਤੇ ਉਹਨਾਂ ਤੋਂ ਬਚਣ ਲਈ ਅਸੀਂ ਤੁਹਾਡੇ ਨਾਲ ਹੀ ਖੜਿਆ ਤੇ ਜਦੋਂ ਵੀ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹੋਵਾਂਗੇ ਮੇਰਾ ਫੋਨ ਨੰਬਰ ਹੈ 98150 26985 98150 26985 ਤੇ ਮੈਂ ਦੁਬਾਰਾ ਬੇਨਤੀ ਕਰਦਾ ਵੀ ਜਦੋਂ ਵੀ ਤੁਹਾਨੂੰ ਲੋੜ ਹੈ ਸਾਨੂੰ ਆਵਾਜ਼ ਮਾਰੋ ਮੈਂ ਤੁਹਾਡਾ ਆਪਣਾ ਜੈ ਸਿੰਘ ਕੱਕੜਵਾਲ ਤੁਰੇ